ਵਧਾਈ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਗੁਰੂ ਜੀ ਨੇ ਸਾਨੂੰ ਹੁਕਮ ਕਰ ਦਿੱਤਾ, ਵਿਤਕਰਾ ਕੋਈ ਨੀ ਗਾ। ਆਪਾਂ ਗੁਰਪਾਲ ਸਿੰਘ ਨੂੰ ਇਲੈਕਸ਼ਨ ਲੜਾਉਣਾ ਹੈ। ਮੈਂ ਬੂਟਾ ਸਿੰਘ ਨੂੰ ਆਖਿਆ, ਤੁਸੀਂ ਬਹਿ ਜਾਓ। ਜੇ ਬੂਟਾ ਸਿੰਘ ਖਲੋਤਾ ਰਹਿੰਦਾ, ਅਸਾਂ ਦੋਵੇਂ ਹੀ ਹਾਰ ਜਾਣਾ ਸੀ। ਅਸੀਂ ਇਹਨਾਂ ਨੂੰ ਪਹਿਲ ਦਿੱਤੀ ਔਰ ਅੱਜ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਏ। ਇਸ ਮੰਦਰ ਦੇ ਵਿੱਚ ਆਪਾਂ ਵੇਖੋ ਕਿੱਡੇ ਸੋਹਣੇ ਲੱਗਨੇ ਆ ਬਹਿ ਕੇ ਰਲ ਮਿਲ ਕੇ। ਤੁਸੀਂ ਸਾਰਿਆਂ ਨੇ ਹਿੰਮਤ ਕੀਤੀ ਏ। ਜਿੰਨੇ ਵੀ ਤੁਸੀਂ ਗੁਰਪਾਲ ਦੇ ਨਾਲ ਟੀਮ ਤੁਰੀ ਏ, ਮੈਂ ਵੀ ਇਸ ਇਲਾਕੇ 'ਚ ਰਿਹਾ ਨਾਲ ਤੁਹਾਡੇ, ਔਰ ਜਿੰਨੇ ਮੁੰਡੇ ਨਵੇਂ ਨੁੱਕਰੇ, ਜਿੰਨੇ ਵੀ ਤੁਸੀਂ ਸਾਰੇ ਬੜੀ ਮਿਹਨਤ ਕੀਤੀ ਏ। ਔਰ ਅੱਗੋਂ ਵੀ ਇਹ ਨਿਰਾ ਇਹ ਨਹੀਂਗਾ ਵੀ ਆਪਾਂ ਇਲੈਕਸ਼ਨ ਜਿੱਤ ਲਿਆ ਤੇ ਹੁਣ ਆਪਾਂ ਨਾ ਮੁਕਾਬਲਾ ਕਰਨਾ ਦੂਜੀਆਂ ਪਾਰਟੀਆਂ ਦਾ ਵੀ, ਇਕੱਠੇ ਸਿਰ ਜੋੜ ਕੇ। ਬਾਕੀ ਮੈਂ ਇੱਕੋ ਹੀ ਅਰਜ਼ ਕਰਾਂਗਾ, ਤੁਸੀਂ ਹੁਣ ਸਾਡੇ ਨੁਮਾਇੰਦੇ ਬਣ ਗਏ ਹੋ। ਜਿੰਨੇ ਨੌਜਵਾਨ ਬੱਚੇ ਨੇ ਉਹਨਾਂ ਨੂੰ ਗੁਰਬਾਣੀ ਨਾਲ ਜੋੜੋ, ਕੀਰਤਨ ਸਿਖਾਓ, ਜਿੱਥੇ ਜਿੱਥੇ ਵੀ ਤੁਹਾਡੀ ਚੰਗੀ ਗੱਲ ਏ। ਜਿਹੜੇ ਸਾਡੇ ਗੁਰੂ ਘਰ ਨੇ, ਉੜੇ ਥੁੜੇ ਨੇ, ਗਰੀਬਾਂ ਦੇ ਗੁਰੂ ਘਰ ਨੇ ਜਾਂ ਹੋਰ ਵੀ ਆਪਣੇ ਜਿੱਥੇ ਵੀ ਕਮੀ ਏ, ਉਹ ਤੁਹਾਡਾ ਹੁਣ ਜ਼ਿੰਮੇਵਾਰੀ ਬਣ ਗਈ ਏ। ਤੁਸੀਂ ਉਸ ਜ਼ਿੰਮੇਵਾਰੀ ਨੂੰ ਨਿਭਾਉਣਾ ਹੈ। ਤੁਸੀਂ ਜ਼ਿੰਮੇਵਾਰੀ ਤੋਂ ਬਿਨਾਂ ਵੀ ਸੰਤਾਂ ਵਾਲੀ ਉਹ ਗੁੰਮਟ ਚੜ੍ਹਨਾ ਸੀ ਆਪਣੇ ਗੁਰਦੁਆਰੇ ਦਾ, ਲੱਖ ਰੁਪਈਆ ਇਹਨਾਂ ਨੇ ਆਪਣਾ ਸਹਿਯੋਗ ਦਿੱਤਾ ਸੀ ਗੁਰਪਾਲ ਜੀ ਨੇ, ਸੰਤਾਂ ਵਾਲੀ ਵਾਲਿਆਂ ਨੇ, ਤੇ ਸੰਤਾਂ ਵਾਲੀ ਵਾਲਿਆਂ ਨੇ ਆਪਣੇ ਨਾਲ ਪੂਰਾ ਸਹਿਯੋਗ ਕੀਤਾ। ਬਾਕੀ
ਮੈਂ ਆਈ ਸਾਧ ਸੰਗਤ ਨੂੰ ਜੀ ਆਇਆਂ ਕਹਿਣਾ ਔਰ ਗੁਰਪਾਲ ਸਿੰਘ ਹੋਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਸਾਧ ਸੰਗਤ ਨੇ, ਸਾਰੀ ਸਾਧ ਸੰਗਤ ਨੇ ਸਹਿਯੋਗ ਦੇ ਕੇ ਇਹਨਾਂ ਨੂੰ ਜਿਤਾਇਆ। ਥੋੜ੍ਹਾ ਜਿਹਾ ਗੁਰਚਰਨ ਸਿੰਘ ਨੇ ਆਨੰਦ ਮਰਯਾਦਾ ਵਾਸਤੇ ਤੁਹਾਨੂੰ ਦੱਸ ਦਿੱਤਾ ਹੈ। ਮੈਂ ਤੁਹਾਨੂੰ ਥੋੜ੍ਹਾ ਜਿਹਾ ਇੱਕ ਦੋ ਗੱਲਾਂ ਹੋਰ ਦੱਸਣਾ। ਸਾਡੇ ਸਿੱਖ ਸਮਾਜ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਿਰਪਾ ਕੀਤੀ, ਅੰਮ੍ਰਿਤ ਛਕਾਇਆ, ਸਿੰਘ ਸਜੇ। ਜਦੋਂ ਸਿੰਘ ਸਜ ਗਏ, ਇਹਨਾਂ ਦੀਆਂ ਚੜ੍ਹਦੀਆਂ ਕਲਾਂ ਰਹੀਆਂ। ਔਰ ਜਦੋਂ ਸਿੱਖ ਆਪਣੇ ਥਾਂ ਤੇ ਨਾ ਰਹੇ ਹਰਿਮੰਦਰ ਵਿੱਚ, ਛੇਵੇਂ ਪਾਤਸ਼ਾਹ ਤੋਂ ਬਾਅਦ ਸਾਡੇ ਪੁਜਾਰੀਆਂ ਨੇ ਗੁਰੂ ਤੇਗ ਬਹਾਦਰ ਜੀ ਨੂੰ ਅੰਦਰ ਨਾ ਵੜਨ ਦਿੱਤਾ।
ਉਸ ਤੋਂ ਮਗਰ ਔਰ ਇੱਕ ਵਾਰੀ ਆਖੋ ਧੰਨ ਸ੍ਰੀ ਸਤਿਗੁਰੂ ਰਾਮ ਸਿੰਘ ਜੀ। ਸ੍ਰੀ ਸਤਿਗੁਰੂ ਰਾਮ ਸਿੰਘ ਜੀ ਵੀ ਹਰਿਮੰਦਰ ਗਏ, ਉਹਨਾਂ ਨੂੰ ਵੀ ਉੱਥੇ ਅਰਦਾਸ ਨਹੀਂ ਕਰਨ ਦਿੱਤੀ ਪੁਜਾਰੀਆਂ ਨੇ। ਕਿਉਂ? ਇਹ ਜਿਹੜਾ ਪੂਜਾ ਦਾ ਧਨ ਆ ਨਾ, ਇਹ ਮੱਤ ਮਾਰ ਦਿੰਦਾ ਸਭ ਦੀ। ਔਰ ਗੁਰੂ ਗੋਬਿੰਦ ਸਿੰਘ ਤੋਂ ਬਾਅਦ ਜਦੋਂ ਸਿੱਖ ਆਪਣਾ ਕਰਮ ਧਰਮ ਛੱਡ ਗਏ, ਉਹ ਲਿਖਿਆ, "ਜਾਗ ਜਿਨ ਕੇ ਵਡੇਰੇ, ਬਾਣੀ ਪੜ੍ਹਦੇ ਸਵੇਰੇ, ਗੁਰੂ ਗ੍ਰੰਥ ਬਿਨ ਹੇਰੇ, ਅੰਨ ਪਾਨ ਨਾ ਜਾਣ ਛਕੇ।" ਜਦੋਂ ਇਹ ਗੱਲਾਂ ਭੁੱਲ ਗਈਆਂ ਔਰ ਕੰਜਰੀਆਂ ਨਚਾਈਆਂ ਇਹਨਾਂ, ਉਦੋਂ ਸੁੱਖਾ ਸਿੰਘ ਮਹਿਤਾਬ ਸਿੰਘ ਨੇ ਉਹਦਾ ਬਦਲਾ ਲਿਆ। ਫਿਰ ਇਹੋ ਜਿਹੀ ਹਾਲਤ ਹੋ ਗਈ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਕਿ ਕੋਈ ਇਹਨੂੰ ਪੜ੍ਹਦਾ ਹੀ ਨਹੀਂ ਸੀ। ਆਲਿਆਂ ਦੇ ਵਿੱਚ ਉਹਨਾਂ ਗ੍ਰੰਥ ਸਾਹਿਬ ਜਿਹੜੇ ਰੱਖੇ ਸੀ, ਸ੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਸਾਰੇ ਦੇਸ਼ ਤੇ ਦੌਰਾ ਕਰਕੇ ਆਪਣੇ ਪੱਗ ਦੇ ਪਰਨੇ ਨਾਲ ਇਹਨਾਂ ਬੀੜਾਂ ਨੂੰ ਸਾਫ਼ ਕੀਤਾ ਔਰ ਬੀੜ ਦਾ ਨਾਂ ਨਿਸ਼ਾਨ ਨਹੀਂ ਸੀ ਮਿਲਦਾ। ਬੂਟਾ ਸਿੰਘ ਪੱਥਰਾਂ ਵਾਲਿਆਂ ਕੋਲੋਂ ਲਾਹੌਰ ਸਾਹਿਬ ਇੱਕ ਬੀੜ ਛਪਵਾਈ, ਤਾਂ ਇਹ ਸਾਡੇ ਅੱਜ ਜਿਹੜੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਨੇ ਸਾਡੇ ਮਿਲਦੀਆਂ ਨੇ, ਨਹੀਂ ਤਾਂ ਇਹ ਗ੍ਰੰਥ ਸਾਹਿਬ ਸਾਡਾ ਅਲੋਪ ਹੋ ਚੁੱਕਾ ਸੀ। ਔਰ ਫਿਰ ਆਨੰਦ ਮਰਯਾਦਾ ਜਿਹੜੀ ਹੈ, ਇਹ ਸਾਡੇ ਉੱਤੇ ਪੰਡਤਾਂ ਨੇ ਜਿਹੜਾ ਬੋਝ ਪਾਇਆ ਸੀ, ਇੱਕ ਸਾਦੀ ਮਰਯਾਦਾ ਸ੍ਰੀ ਸਤਿਗੁਰੂ ਰਾਮ ਸਿੰਘ, ਉਸ ਗੁਰੂ ਰਾਮ ਸਿੰਘ ਦਾ ਵੀ ਨਾ ਗੁਰੂ ਗੋਬਿੰਦ, ਕਿਸੇ ਵੀ ਗੁਰੂ ਸਾਹਿਬ ਦਾ ਇਸ ਮਰਯਾਦਾ ਨਾਲ ਆਨੰਦ ਕਾਰਜ ਨਹੀਂ ਹੋਇਆ। ਸਿਰਫ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਦਾ ਇਸ ਮਰਯਾਦਾ ਨਾਲ ਆਨੰਦ ਕਾਰਜ ਹੋਇਆ। ਉਹ ਅੱਜ ਵੀ ਸਾਡੇ ਨਾਮਧਾਰੀ ਸਮਾਜ ਦੇ ਵਿੱਚ ਅਸੀਂ 1.25 ਰੁਪਏ 'ਚ ਆਨੰਦ ਕਰਦੇ ਹਾਂ। ਇਹ ਕੁਰੀਤੀਆਂ ਜਿਹੜੀਆਂ ਸਾਡੀ ਸਤਿਗੁਰੂ ਰਾਮ ਸਿੰਘ ਨੇ ਬਹੁਤ, ਵੇਖੋ, ਜਿਹੜੇ ਜਦੋਂ ਬੀਬੀਆਂ ਦਾ ਪਤੀ ਚੜ੍ਹਾਈ ਕਰ ਜਾਂਦਾ ਸੀ, ਸਤਿਗੁਰੂ ਰਾਮ ਸਿੰਘ ਜੀ ਉਹਨਾਂ ਦੇ ਵੀ ਆਨੰਦ ਕਾਰਜ ਕੀਤੇ। ਜੰਮਦੀਆਂ ਬੱਚੀਆਂ ਨੂੰ ਪੇਟ ਵਿੱਚ ਮਾਰ ਦਿੰਦੇ ਸੀ, ਉਹ ਸਤਿਗੁਰੂ ਰਾਮ ਸਿੰਘ ਨੇ ਰੋਕੇ। ਅੱਜ ਵੀ ਸਾਡੇ ਨਾਮਧਾਰੀ ਸਮਾਜ ਦੇ ਵਿੱਚ ਦੂਜੇ ਸਮਾਜਾਂ ਨਾਲੋਂ ਲੜਕਿਆਂ ਦੀ ਗਿਣਤੀ ਸਾਡੀ ਜ਼ਿਆਦਾ ਹੈ। ਸੋ ਮੈਂ ਇੰਨੀਆਂ ਹੀ ਬੇਨਤੀਆਂ ਕਰਨਾ ਕਿ ਆਪਾਂ ਸਾਰੇ ਇੱਕ ਆ। ਗੁਰਬਾਣੀ ਦਾ ਜਿੰਨਾ ਵੀ ਸਾਡੇ ਕੋਲ ਹੁੰਦਾ ਹੈ, ਅਸੀਂ ਬੱਚਿਆਂ ਨੂੰ ਗੁਰਬਾਣੀ ਸਿਖਾਉਂਦੇ ਹਾਂ।
ਤੁਸੀਂ ਵੀ ਰਲ ਮਿਲ ਕੇ ਸਾਰੇ ਆਪਾਂ, ਕਿਉਂ ਸਾਡੇ ਹਰਿਆਣੇ ਦੇ ਵਿੱਚ ਨਾ ਸਾਡੇ ਬੱਚੇ ਪੰਜਾਬੀ ਜੋਗੇ ਨੇ, ਨਾ ਹਿੰਦੀ ਜੋਗੇ ਨੇ। ਗੁਰਬਾਣੀ ਦਾ ਸ਼ੁੱਧ ਪਾਠ ਕਰਨਾ, ਜਿੰਨਾ ਚਿਰ ਉਹਨੂੰ ਮੁਹਾਰਨੀ ਨਾ ਆਵੇਗੀ, ਓਨਾ ਸ਼ੁੱਧ ਪਾਠ ਨਹੀਂ ਕਰ ਸਕੇਗਾ। ਸੱਚੇ ਪਾਤਸ਼ਾਹ ਸਤਿਗੁਰੂ ਉਦੈ ਸਿੰਘ ਜੀ, ਆਖੋ ਇੱਕ ਵਾਰੀ ਧੰਨ ਸਤਿਗੁਰੂ ਉਦੈ ਸਿੰਘ ਸੱਚੇ ਪਾਤਸ਼ਾਹ। ਬਹੁਤ ਯਤਨ ਕਰਦੇ ਨੇ ਕਿ ਗੁਰਬਾਣੀ ਨੂੰ, ਪੰਜਾਬੀ ਨੂੰ ਪੜ੍ਹੋ, ਪੰਜਾਬੀ ਪੜ੍ਹੋਗੇ ਤੇ ਗੁਰਬਾਣੀ ਪੜ੍ਹ ਸਕੋਗੇ। ਜੇ ਗੁਰਬਾਣੀ ਪੜ੍ਹੋਗੇ ਤੇ ਤੁਹਾਡਾ ਜੀਵਨ ਜਿਹੜਾ, ਤੁਹਾਨੂੰ ਪਤਾ ਲੱਗੇਗਾ ਸੁਖਾਲਾ ਜੀਵਨ ਕਿਵੇਂ ਹੁੰਦਾ ਹੈ। ਆਪਾਂ ਸਾਰੇ ਆਪੋ ਆਪਣੇ ਪਰਿਵਾਰਾਂ ਵਿੱਚ ਆਪਣੇ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜੀਏ ਔਰ ਗੁਰਬਾਣੀ ਨਾਲ ਜੋੜੀਏ ਤੇ ਆਪਣਾ ਜੀਵਨ ਜਿਹੜਾ ਸਫਲ ਹੋ ਜਾਏਗਾ। ਮੈਂ ਇੰਨੀਆਂ ਅਰਜ਼ਾਂ ਕਰਦਾ, ਸਤਿ ਸ੍ਰੀ ਅਕਾਲ ਸਭ ਦਾ।
ਅੱਜ ਸਾਡੇ ਕੋਲ ਗੁਰਪਾਲ ਸਿੰਘ ਜੀ ਗੋਰਾ, ਉਹਨਾਂ ਦੇ ਨਾਲ ਉਹਨਾਂ ਦੇ ਸਾਰੀ ਜਿਹੜੀ ਇਲੈਕਸ਼ਨ ਦੇ ਵਿੱਚ ਟੀਮ ਚੱਲ ਰਹੀ ਸੀ, ਉਹ ਸਾਰੀ ਇੱਥੇ ਪਹੁੰਚੀ ਹੈ। ਅਸੀਂ ਉਹਨਾਂ ਦਾ ਇੱਥੇ ਸੰਤ ਨਗਰ ਪਹੁੰਚਣ ਤੇ ਜੀ ਆਇਆਂ ਕਹਿੰਦੇ ਹਾਂ, ਉਹਨਾਂ ਨੂੰ ਦਿਲ ਦੀਆਂ ਡੂੰਘਾਈਆਂ ਤੋਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਾਰੇ ਸੰਤ ਨਗਰ ਦੇ ਵੱਖ-ਵੱਖ ਪਰਿਵਾਰਾਂ ਚੋਂ ਸਾਰੇ ਲੋਕ ਪਹੁੰਚੇ ਨੇ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਸਾਰਿਆਂ ਦਾ ਧੰਨਵਾਦ। ਸਾਰਾ ਕੁਝ ਬਲਕਾਰ ਸਿੰਘ ਜੀ ਤੇ ਗੁਰਚਰਨ ਸਿੰਘ ਜੀ ਨੇ ਬੜੇ ਵੇਰਵੇ ਨਾਲ ਬਹੁਤ ਕੁਝ ਦੱਸ ਦਿੱਤਾ ਹੈ।
ਲਾ ਦਿਆ ਜੀ 2 ਮਿੰਟ।
ਇਹ ਸਤਿਗੁਰੂ ਸੱਚੇ ਪਾਤਸ਼ਾਹ ਸਤਿਗੁਰੂ ਉਦੈ ਸਿੰਘ ਜੀ ਕੋਲ ਗਏ, ਉਦਣ ਮੈਂ ਉੱਥੇ ਹੀ ਸਾਂ ਜਿੱਦਣ ਇਹਨਾਂ ਨੇ ਆ ਕੇ ਅਰਜ਼ ਕੀਤੀ ਹੈ ਗੁਰਪਾਲ ਜੀ ਨੇ ਕਿ ਸੱਚੇ ਪਾਤਸ਼ਾਹ ਜੀ, ਮੈਂ ਖਲੋਤਾ ਵਾਂ ਤੇ ਮੇਰੀ ਮਦਦ ਕਰੋ। ਸੱਚੇ ਪਾਤਸ਼ਾਹ ਨੇ ਉਦੋਂ ਹੀ ਹੁਕਮ ਕਰ ਦਿੱਤਾ ਹੈ ਕਿ ਜਿੱਥੇ ਜਿੱਥੇ ਵੀ ਲੋੜ ਹੋਈ ਤੁਸੀਂ ਮੈਨੂੰ ਦੱਸ ਦਿਓ, ਬਾਕੀ ਮੈਂ ਵੀ ਸਾਰੀ ਆਪਣੀ ਸੰਗਤ ਨੂੰ ਕਹਿ ਦਿਆਂਗਾ। ਇਹਨਾਂ ਨੇ ਦੋ ਤਿੰਨ ਨਾਂ ਦੇ ਦਿੱਤੇ ਨੇ ਕਿ ਆਹ ਬੰਦਿਆਂ ਨੂੰ ਕਹਿ ਦਿਓ। ਉਦੋਂ ਹੀ ਸਤਿਗੁਰੂ ਜੀ ਨੇ ਆਸਾ ਸਿੰਘ ਨੂੰ ਕਹਿ ਦਿੱਤਾ ਕਿ ਇਹਨਾਂ ਦੀ ਆਪਾਂ ਡਟ ਕੇ ਮਦਦ ਕਰਨੀ ਹੈ ਤੇ ਇਹਨੂੰ ਜਿਤਾਉਣਾ ਹੈ। ਇਹ ਵੀ ਲਗਭਗ ਸਾਰੇ ਇਲਾਕੇ ਨੂੰ ਵੀ ਤੇ ਤੁਹਾਨੂੰ ਵੀ ਪਤਾ ਲੱਗ ਗਿਆ ਹੋਊਗਾ ਕਿ ਸਤਿਗੁਰੂ ਜੀ ਦਾ ਇਹ ਜਿਹੜਾ ਨਾਮਧਾਰੀ ਬੈਲਟ ਹੈ, ਇਹ ਕਿੰਨਾ ਹੁਕਮ ਮੰਨਦੀ ਹੈ। ਹੁਕਮ ਦੇ ਮੰਨਣ ਕਰਕੇ ਸਾਡੇ ਆਪਸੀ ਪਿੰਡ ਦੇ ਵਿੱਚ ਪਾਰਟੀਆਂ, ਗਰੁੱਪ ਹੁੰਦੇ ਨੇ, ਹਰ ਪਿੰਡ ਦੇ ਵਿੱਚ ਨੇ। ਜਿੱਥੇ ਸਤਿਗੁਰੂ ਜੀ ਦਾ ਹੁਕਮ ਆ ਜਾਂਦਾ ਹੈ, ਅਸੀਂ ਸਾਰੇ ਬੰਦੇ, ਭਾਵੇਂ ਅਸੀਂ ਕਿਸੇ ਨਾਲ ਬੋਲਦੇ ਹਾਂ, ਨਹੀਂ ਬੋਲਦੇ, ਸਤਿਗੁਰੂ ਜੀ ਦੇ ਹੁਕਮ ਆਉਂਦਿਆਂ ਅਸੀਂ ਉਸ ਬੰਦੇ ਵਾਸਤੇ ਇੱਕ ਬੈਂਚ ਦੇ ਉੱਤੇ ਇਕੱਠੇ ਬਹਿੰਦੇ ਹਾਂ, ਕੁਰਸੀਆਂ ਤੇ ਬਹਿੰਦੇ ਹਾਂ, ਪਿਆਰ ਨਾਲ ਸਾਡਾ ਇਲੈਕਸ਼ਨ ਹੁੰਦਾ ਹੈ। ਦੋ ਵਾਰੀ ਇਹਦੋਂ ਪਿੱਛੇ ਸਾਡੀ ਸਤਿਗੁਰੂ ਜੀ ਨੇ ਸੰਮਤੀ ਕਰਵਾਈ ਹੈ ਸੰਤ ਨਗਰ ਦੀ, ਉਹ ਵੀ ਸਤਿਗੁਰੂ ਜੀ ਦੇ ਹੁਕਮ ਨਾਲ ਹੀ ਹੋਈ ਹੈ, ਕਿਉਂਕਿ ਐਡਾ ਵੱਡਾ ਪਿੰਡ ਹੈ, ਸਤਿਗੁਰੂ ਜੀ ਦੇ ਹੁਕਮ ਤੋਂ ਕੋਈ ਵੀ ਨਹੀਂ ਇੱਥੋਂ ਲੰਘਦਾ। ਇਸ ਕਰਕੇ ਤੁਸੀਂ ਵੱਡੇ ਭਾਗਾਂ ਵਾਲੇ ਹੋ ਕਿ ਆਪਣਾ ਭਾਈਚਾਰਾ ਹੋਰ ਵਧਿਆ ਹੈ, ਸਾਰੀ ਇਹ ਜਿਹੜੀ ਸਿੱਖ ਭਾਈਚਾਰਾ ਬੈਲਟ ਵਧੀ ਹੈ ਤੇ ਸਤਿਗੁਰੂ ਜੀ ਦਾ ਤੁਹਾਨੂੰ ਆਸ਼ੀਰਵਾਦ ਮਿਲਿਆ, ਪਿਆਰ ਮਿਲਿਆ। ਇਸ ਤੋਂ ਵੱਡੀ ਗੱਲ ਇਹ ਵੀ ਮੈਂ ਖੁਸ਼ ਹਾਂ ਕਿ ਤੁਸੀਂ ਗੁਰਪਾਲ ਜੀ ਇੱਕ ਬਹੁਤ ਵਧੀਆ ਇਨਸਾਨ, ਬਹੁਤ ਵਧੀਆ ਸ਼ਖਸੀਅਤ, ਇੱਕ ਆਮ ਬੰਦੇ ਵਾਂਗੂ ਵਧੀਆ ਦੁੱਖ ਦਰਦ ਸਮਝਣ ਵਾਲਾ। ਮੈਨੂੰ ਆਸ ਵੀ ਹੈ ਕਿ ਇਹ ਗੁਰਦੁਆਰਿਆਂ ਵਾਸਤੇ ਬੜੀ ਇਮਾਨਦਾਰੀ ਨਾਲ ਕੰਮ ਕਰੂਗਾ, ਕਿਉਂਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਚਾਂਸ ਵੇਖਿਆ ਕਿ ਜਿੱਤਣ ਤੋਂ ਬਾਅਦ ਸਾਰੇ ਬੰਦੇ ਆਪਣੀਆਂ ਰਿਸ਼ਤੇਦਾਰੀਆਂ ਦੇ ਵਿੱਚ ਇਕੱਠੇ ਹੋ ਕੇ ਘਰ ਦੇ ਵਿੱਚ ਕੋਈ ਪਟਾਕੇ ਚਲਾਉਂਦਾ ਹੈ, ਕੋਈ ਸਾਰਾ ਮੇਲ ਮਿਲਾਪ ਕਰਦਾ ਹੈ। ਪਰ ਇਹਨਾਂ ਨੇ ਏਡੀ ਵੱਡੀ ਗੱਲ ਕਿ ਸਾਰੇ ਰਿਸ਼ਤੇਦਾਰ, ਸਾਰਾ ਭਾਈਚਾਰਾ ਇਹਨਾਂ ਦੇ ਘਰੇ ਸੀ, ਪਰ ਇਹਨਾਂ ਨੇ ਕਿਹਾ ਕਿ ਸਤਿਗੁਰੂ ਜੀ ਇੱਥੇ ਨੇ, ਮੈਂ ਸਭ ਤੋਂ ਪਹਿਲਾਂ ਸ਼ੁਕਰਾਨਾ ਕਰਨ ਸਤਿਗੁਰੂ ਜੀ ਦਾ ਜਾਣਾ ਹੈ। ਇਹਨਾਂ ਦਾ ਫੋਨ ਆਇਆ ਕਿ ਜੇ ਮੈਨੂੰ ਟਾਈਮ ਹੁਣ ਮਿਲ ਜੇ ਤਾਂ। ਇੱਥੇ ਹੀ ਸਾਡੇ ਮੰਦਿਰ ਦੇ ਵਿੱਚ ਸਤਿਗੁਰੂ ਜੀ ਦਾ ਪ੍ਰੋਗਰਾਮ ਚੱਲਣ ਡਿਆ ਸੀ ਤੇ ਇੱਥੋਂ ਉੱਠੇ ਤੇ ਮੈਂ ਸਤਿਗੁਰੂ ਜੀ ਨੂੰ ਕਿਹਾ ਕਿ ਗੁਰਪਾਲ ਸਿੰਘ ਗੋਰਾ ਜੀ ਆਪ ਜੀ ਦੇ ਦਰਸ਼ਨ ਕਰਕੇ ਆਪ ਜੀ ਦਾ ਧੰਨਵਾਦ ਕਰਨਾ ਚਾਹੁੰਦਾ। ਤੇ ਸੱਚੇ ਪਾਤਸ਼ਾਹ ਨੇ ਕਿਹਾ ਵੀ ਕੋਈ ਗੱਲ ਨਹੀਂ, ਘਰੇ ਬੰਦੇ ਆਏ ਹੋਣੇ, ਤੇ ਉਹਨੂੰ ਕਿਹਾ ਕੋਈ ਨਹੀਂ ਗੱਲ, ਜਿੱਤ ਗਿਆ ਤੇ ਬਹੁਤ ਵਧਾਈ ਦੀ ਗੱਲ ਹੈ। ਮੈਂ ਕਿਹਾ ਜੀ ਉਹ ਜ਼ਰੂਰ ਕਹਿੰਦਾ। ਸਤਿਗੁਰੂ ਜੀ ਕਹਿੰਦੇ ਚੱਲ ਫਿਰ ਮਸਤਾਨਗੜ੍ਹ ਆ ਜੇ। ਰਾਤ ਨੂੰ 9 ਵਜੇ ਸਪੈਸ਼ਲ ਇਹ ਮਸਤਾਨਗੜ੍ਹ ਆਏ ਉਸੇ ਦਿਨ ਹੀ, ਤੇ ਸਤਿਗੁਰੂ ਜੀ ਨੇ ਇਹਨਾਂ ਨੂੰ ਖੁਸ਼ੀਆਂ ਬਖਸ਼ੀਆਂ, ਇਹਨਾਂ ਨੇ ਪੂਰੀਆਂ ਖੁਸ਼ੀਆਂ ਲਈਆਂ ਤੇ ਫਿਰ ਇਹ ਜਾ ਕੇ ਪਰਿਵਾਰ ਦੇ ਵਿੱਚ ਤੇ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਜਾ ਕੇ ਫਿਰ ਪਹੁੰਚੇ। ਨਹੀਂ ਤੇ ਕਈ ਬੰਦੇ ਸੋਚਦੇ ਵੀ ਚੱਲ ਬਾਅਦ ਚ ਮਿਲ ਲੂੰਗਾ। ਇਹ ਇੱਕ ਬੜੀ ਵੱਡੀ ਵਿਸ਼ੇਸ਼ਤਾ ਸੀ ਕਿ ਸਾਰੇ ਰਿਸ਼ਤੇਦਾਰ ਛੱਡ ਕੇ ਪਹਿਲਾਂ ਗੁਰੂ ਜੀ ਦਾ ਇਹ ਸ਼ੁਕਰਾਨਾ ਕਰਨ ਤੇ ਧੰਨਵਾਦ ਕਰਨ ਆਏ। ਤੇ ਅਸੀਂ ਵੀ ਸਾਰਾ ਨਾਮਧਾਰੀ ਇਲਾਕਾ ਤੇ ਆਪਣਾ ਸਾਰਾ ਭਾਈਚਾਰਾ ਵੱਧ ਚੜ੍ਹ ਕੇ ਤੁਹਾਡੇ ਨਾਲ ਆ ਹਰ ਟਾਈਮ। ਅੱਗੋਂ ਇਹਨਾਂ ਨੇ ਇਹ ਵੀ ਗੱਲ ਕਹੀ ਉੱਥੇ ਕਿ ਉਤਲੀ ਕਮੇਟੀ ਵਾਸਤੇ ਸੱਚੇ ਪਾਤਸ਼ਾਹ ਜੀ ਮੈਨੂੰ ਜੋ ਤੁਸੀਂ ਹੁਕਮ ਕਰੋਗੇ ਮੈਂ ਉੱਥੇ ਹੀ ਨਾਲ ਆ ਤੁਹਾਡੇ, ਮੈਂ ਤੁਹਾਡੇ ਹੁਕਮ ਦਾ ਬੱਧਿਆ। ਇਸ ਕਰਕੇ ਇਹ ਵੇਖੋ ਕਿੱਡੀ ਵਧੀਆ ਗੱਲ ਹੈ ਕਿ ਆਪਾਂ ਸਾਰਾ ਇਲਾਕਾ ਇਕੱਠੇ ਹੋਏ ਹਾਂ, ਸਾਰਾ ਭਾਈਚਾਰਾ ਰਲ ਮਿਲ ਕੇ ਇੱਕ ਦੂਜੇ ਦੀ ਆਪਾਂ ਸ਼ਾਨ ਵਧਾਉਂਦੇ ਹਾਂ। ਤੇ ਮੈਂ ਤੁਹਾਡਾ ਫੇਰ ਇੱਥੇ ਪਹੁੰਚਣ ਤੇ ਸਾਰੇ ਪਿੰਡ ਵੱਲੋਂ ਤੁਹਾਡਾ ਇੱਥੇ ਜੀ ਆਇਆਂ ਕਰਦਾ, ਸਵਾਗਤ ਕਰਦਾ, ਧੰਨਵਾਦ ਕਰਦਾ ਜੀ। ਹੁਣ ਮੈਂ ਗੁਰਪਾਲ ਸਿੰਘ ਗੋਰਾ ਜੀ ਨੂੰ ਕਹਾਂਗਾ ਕਿ ਉਹ ਆਪਣੇ ਦੋ ਸ਼ਬਦ ਕਹਿਣ।
ਸਭ ਤੋਂ ਪਹਿਲਾਂ ਤਾਂ ਜੀ ਸਾਰੀ ਸਾਧ ਸੰਗਤ ਨੂੰ ਬੇਨਤੀ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਤਾਂ ਸਾਰੇ ਇਲਾਕੇ ਨੇ ਖੈਰ ਯੋਗਦਾਨ ਦਿੱਤਾ ਹੈ, ਪਰ ਖਾਸ ਕਰਕੇ ਪਿੰਡ ਸੰਤ ਨਗਰ ਦੀ ਜਿਹੜੀ ਸੰਗਤ ਹੈ ਨਾ ਜੀ, ਮੈਨੂੰ ਬਹੁਤ ਵਿਸ਼ਵਾਸ ਦਵਾਇਆ। ਮੈਨੂੰ ਪਹਿਲੇ ਦਿਨ ਹੀ, ਜਿਸ ਦਿਨ ਮੈਂ ਸੰਤ ਨਗਰ ਦੇ ਵਿੱਚ ਭਾਈ ਸਾਹਿਬ ਪਹਿਲਵਾਨ ਜੀ ਦੇ ਨਾਲ ਆਇਆ ਸੀ, ਪੈਰ ਧਰਿਆ ਸੀ, ਉਸੇ ਦਿਨ ਹੀ ਮੈਨੂੰ ਸਾਰੀ ਸੰਗਤ ਨੇ ਵਿਸ਼ਵਾਸ ਦਵਾਇਆ ਵੀ ਆਪਦਾ ਬੱਚਾ ਸਮਝ ਕੇ। ਬਜ਼ੁਰਗ ਵੀ ਕਹਿਣ ਲੱਗੇ ਵੀ ਸਾਨੂੰ ਜਿਹੜਾ ਮਤਲਬ ਸੱਚੇ ਪਾਤਸ਼ਾਹ ਦਾ ਵੀ ਹੁਕਮ ਹੈ, ਬਾਬਾ ਜੀ, ਬਾਬਾ ਉਦੇ ਸਿੰਘ ਜੀ ਵੀ ਮੈਂ ਉੱਥੇ ਉਹਨਾਂ ਦੀ ਸੰਗਤ ਕੀਤੀ, ਮੈਨੂੰ ਉਹਨਾਂ ਨੇ ਵੀ ਵਿਸ਼ਵਾਸ ਦਵਾਇਆ ਵੀ ਬੇਟਾ ਜੀ ਕੋਈ ਗੱਲ ਨਹੀਂ, ਜਿੱਥੇ ਜਿੱਥੇ ਵੀ ਸਾਡੀ ਸੰਗਤ ਹੈ ਤੁਹਾਡੀ ਸਾਰੀ ਸਪੋਰਟ ਹੋਊਗੀ। ਇਸ ਕਰਕੇ ਮੈਂ ਰਿਣੀ ਹੈ ਸਾਰੀ ਨਾਮਧਾਰੀ ਸੰਗਤ ਦਾ, ਜਿਨ੍ਹਾਂ ਨੇ ਮੈਨੂੰ ਪਹਿਲਾਂ ਤਾਂ ਮਾਣ ਬਖਸ਼ਿਆ ਹੀ, ਅੱਜ ਵੀ ਮੈਨੂੰ ਬਹੁਤ ਜਿਹੜਾ ਸਾਰੀ ਸੰਗਤ ਇਕੱਠੀ ਹੋ ਕੇ ਮੈਨੂੰ ਮਾਣ ਦਿੱਤਾ। ਮੈਂ ਸਾਰੀ ਜ਼ਿੰਦਗੀ ਜਿਹੜਾ ਇਹ ਯਾਦ ਰੱਖੂੰਗਾ। ਬਾਕੀ ਵੋਟਾਂ ਦੀ ਗੱਲ ਤਾਂ ਬਾਅਦ ਦੀ ਹੈ, ਪਹਿਲਾਂ ਮੈਨੂੰ ਮੌਕਾ ਮਿਲਿਆ ਇੰਨੀ ਸੰਗਤ ਦੇ ਦਰਸ਼ਨ ਕਰਨ ਦਾ, ਪਿੰਡ ਪਿੰਡ ਜਾ ਕੇ, ਇਹਦੇ ਨਾਲ ਮੈਨੂੰ ਜਾਣਕਾਰੀ ਵੀ ਬਹੁਤ ਵਧੀਆ ਜੀ। ਮੈਂ ਇਸ ਕਰਕੇ ਫਿਰ ਤੋਂ ਧੰਨਵਾਦ ਕਰਦਾ ਹਾਂ। ਖਾਸ ਜ਼ਿਆਦਾ ਸਭ ਤੋਂ ਜ਼ਿਆਦਾ ਜਿਹੜਾ ਬਾਪੂ ਚਰਨ ਸਿੰਘ ਜੀ ਨੇ ਵੀ ਖਾਸ ਕਰਕੇ ਮੇਰਾ ਬਹੁਤ ਸਾਥ ਦਿੱਤਾ। ਚਲੋ ਸੰਗਤ ਤਾਂ ਸਾਰੀ ਇੱਕੋ ਜਿਹੀ ਹੈ, ਪਰ ਇਹਨਾਂ ਨੇ ਮੇਰੇ ਨਾਲ 4 ਦਿਨ ਗੱਡੀ ਦੇ ਵਿੱਚ ਬਹਿ ਕੇ ਵੀ ਮਤਲਬ ਦਿਨ ਰਾਤ ਜਿਹੜਾ ਵੋਟਰਾਂ ਨੂੰ ਮਿਲਾਇਆ।
ਤੇ ਇਹਨਾਂ ਦੀ ਜਾਣਕਾਰੀ ਬਹੁਤ ਹੈ ਜੀ ਸਾਰੇ ਪਿੰਡਾਂ ਦੇ ਵਿੱਚ ਵੀ। ਬਾਕੀ ਤਾਂ ਸਾਰੇ ਹੀ ਸੰਗਤ ਦਾ ਨਾਂ ਚੱਲਦਾ ਹੈ। ਇਸ ਕਰਕੇ ਮੈਂ ਧੰਨਵਾਦ ਕਰਦਾ ਜੀ। ਜ਼ਿਆਦਾ ਮੈਂ ਨਾ ਕਹਿੰਦਾ ਹੋਇਆ ਸਾਰੀ ਸੰਗਤ ਨੂੰ ਫਿਰ ਵੀ ਮੈਂ ਵਿਸ਼ਵਾਸ ਦਿਵਾਉਣਾ ਹੈ ਵੀ ਜਿੰਨਾ ਕੁ ਵੀ ਮੇਰੇ ਵੱਸ ਦੇ ਵਿੱਚ ਹੋਊਗਾ, ਜਦੋਂ ਵੀ ਮੈਨੂੰ ਯਾਦ ਕਰੋਗੇ, ਹੁਕਮ ਕਰੋਗੇ, ਮੈਨੂੰ ਸੇਧ ਦੇਣਗੇ, ਮੈਂ ਸੇਧ ਲੈ ਕੇ ਆਪ ਜੀ ਤੋਂ ਚੱਲੂੰਗਾ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਰਾਮ ਸਿੰਘ ਜੀ ਸਹਾਇ। ਵੈਸੇ ਸਾਰੇ ਬੜੇ ਪਤਵੰਤੇ ਸੱਜਣ ਬੋਲ ਚੁੱਕੇ ਆ, ਸਾਡੇ ਗੁਰਪਾਲ ਗੋਰਾ ਜੀ ਵੀ ਬੋਲ ਚੁੱਕੇ ਆ, ਪਰ ਮੈਨੂੰ ਵੀ ਥੋੜ੍ਹਾ ਜਿਹਾ ਲੱਗਿਆ ਕਿ ਇੰਨੇ ਸਿਆਣੇ ਸੁਘੜ ਲੋਕ ਇੱਥੇ ਬੈਠੇ ਆ, ਸੁਜਾਨ ਲੋਕ, ਮੈਂ ਇੱਥੇ ਕੁਛ ਬੋਲ ਤਾਂ ਨਹੀਂ ਸਕਦਾ, ਮਤਲਬ ਵੀ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੋ ਜੂਗੀ, ਪਰ ਮੈਂ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨਾ ਚਾਹੂੰਗਾ। ਮੈਂ ਸਭ ਤੋਂ ਪਹਿਲਾਂ ਤਾਂ ਜਿੱਥੋਂ ਤੱਕ ਗੁਰੂ ਜੀ ਦੇ ਗੋਰਾ ਜੀ ਨੂੰ ਆਸ਼ੀਰਵਾਦ ਦੀ ਗੱਲ ਹੈ, ਤਾਂ ਮੈਂ ਇੱਕ ਉਹ ਗੁਰਬਾਣੀ ਦੇ ਵਿੱਚ ਸ਼ਲੋਕ ਹੈ ਸ਼ਾਇਦ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਸਤਿਗੁਰ ਮੰਤਰ ਸਿਮਰਨ ਮਾਤਰ, ਬਾਰੰਬਾਰ ਤਾਹੇ ਗੁਰ ਹੇਤ ਹੈ। ਭਾਵਨੀ ਭਗਤ ਭਾਵੈ, ਕੌਡੀ ਅਗਰ ਭਾਗ ਰਾਖੈ, ਸਤਿਗੁਰ ਨਿਧਾਨ ਦਾਨ ਦੇਤ ਹੈ। ਸਤਿਗੁਰ ਦਇਆ ਨਿਧ ਮਹਿਮਾ ਅਗਾਧ ਬੋਧ, ਨਮੋ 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 ਨੇਤ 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 ਹੈ। ਯਾਨੀ ਜਦੋਂ ਤੁਸੀਂ ਸਤਿਗੁਰ ਬੰਨੀ ਤੁਰ ਪਏ, ਫਿਰ ਕਮੀ ਤਾਂ ਕਿਸੇ ਚੀਜ਼ ਦੀ ਰਹਿੰਦੀ ਨਹੀਂ। ਇੱਥੇ ਮੈਂ ਥੋੜ੍ਹੀ ਜਿਹੀ ਗੱਲ ਇੱਕ ਜਿਹੜੀ ਇਹਨਾਂ ਨੇ ਕਹੀ ਹੈ, ਬੜੀਆਂ ਸਿਆਣੀਆਂ ਗੱਲਾਂ ਕਰੀਆਂ, ਤੇ ਮੈਨੂੰ ਜਿਹੜੀ ਸਿੱਧਾਂ ਨਾਲ ਗੋਸ਼ਟ ਹੋਈ ਸੀ ਗੁਰੂ ਨਾਨਕ ਦੇਵ ਜੀ ਦੀ ਸਮੇਰ ਦਾ, ਉਹਨਾਂ ਨੇ ਉਹਨਾਂ ਨੂੰ ਸਵਾਲ ਕਰਿਆ ਸੀ ਗੁਰੂ ਨਾਨਕ ਦੇਵ ਜੀ ਨੂੰ ਕਿ ਕਿਸ ਕਾਰਨ ਗ੍ਰਹਿ ਤਜੇ ਉਦਾਸੀ, ਕਿਸ ਕਾਰਨ ਇਹ ਭੇਖ ਨਿਵਾਸੀ, ਕਿਸ ਵਖਰ ਕੇ ਤੁਮ ਵਣਜਾਰੇ, ਕਿਉ ਕਰ ਸਾਥ ਲੰਘਾਵਣ ਪਾਰੇ। ਉਹਨਾਂ ਨੇ ਸਵਾਲ ਕੀਤਾ ਸੀ ਕਿ ਇਹ ਤੁਸੀਂ, ਗੁਰੂ ਨਾਨਕ ਦੇਵ ਜੀ ਨੇ ਪੁੱਛਿਆ ਵੀ ਉਦਾਸੀ ਕਿਵੇਂ ਤੁਸੀਂ ਧਾਰੀ, ਤੁਸੀਂ ਇਹ ਨਿਵਾਸੀ ਵਾਲਾ ਯਾਨੀ ਆਮ ਲੋਕਾਂ ਵਾਲਾ ਭੇਖ ਕਿਵੇਂ ਪਾਇਆ ਹੋਇਆ, ਤੁਸੀਂ ਕਿਸ ਚੀਜ਼ ਦਾ ਵਪਾਰ ਕਰਨ ਆਏ ਹੋ, ਔਰ ਜਿਹੜੇ ਤੁਹਾਡੇ ਨਾਲ ਆ ਇਹਨਾਂ ਨੂੰ ਤੁਸੀਂ ਪਾਰ ਕਿਵੇਂ ਲਾਓਗੇ। ਗੁਰੂ ਨਾਨਕ ਸਾਹਿਬ ਨੇ ਉੱਥੇ ਜਵਾਬ ਦਿੱਤਾ ਸੀ, ਮੈਂ ਇਸੇ ਚੀਜ਼ ਤੇ ਆਊਂਗਾ ਕਿ ਗੁਰਮੁਖ ਖੋਜਤ ਭਏ ਉਦਾਸੀ, ਅਸੀਂ ਗੁਰੂ ਦੀ ਖੋਜ ਵਿੱਚ ਇੱਥੇ ਆਏ ਹਾਂ, ਮੈਂ ਉਦਾਸੀ ਧਾਰੀ ਹਾਂ। ਠੀਕ ਹੈ। ਦਰਸ਼ਨ ਕੇ ਤਾਈਂ ਇਹ ਭੇਖ ਨਿਵਾਸੀ, ਅਸੀਂ ਉਹ ਮਹਾਂਪੁਰਖਾਂ ਦੇ ਦਰਸ਼ਨ ਕਰਨ ਆਏ ਹਾਂ ਤਾਂ ਕਿ ਸਾਨੂੰ ਕੋਈ ਐਸਾ, ਅਸੀਂ ਅਰਦਾਸ ਕਰਦੇ ਹਾਂ ਨਾ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਅਰਦਾਸ ਚ ਕਰਦੇ ਹਾਂ ਨਾ ਖਾਲਸੇ ਕਰਦੇ, ਕਹਿੰਦਾ ਮੈਂ ਇਹ ਕਰਕੇ ਆਇਆ ਵੀ ਮੈਨੂੰ ਕੋਈ ਐਸਾ ਸੱਜਣ ਪੁਰਸ਼ ਮਿਲੇ, ਉਹਨਾਂ ਦੇ ਦਰਸ਼ਨ ਹੋ ਜਾਣ। ਅਸੀਂ ਸੱਚ ਦਾ ਵਪਾਰ ਕਰਨ ਆਏ ਹਾਂ। ਕਿਸ ਵਖਰ ਕੇ ਤੁਮ ਵਣਜਾਰੇ, ਸਾਚ ਵਖਰ ਕੇ ਹਮ ਵਣਜਾਰੇ। ਕਹਿੰਦਾ ਮੈਂ ਸੱਚ ਦਾ ਵਪਾਰ ਕਰਨ ਆਇਆ। ਤੇ ਜਦੋਂ ਉਹਨਾਂ ਨੂੰ ਅੱਗੇ ਸਵਾਲ ਕੀਤਾ ਕਿ ਫਿਰ ਜਿਹੜੇ ਤੇਰੇ ਨਾਲ ਹੈ ਪਾਰ ਕਿਵੇਂ ਉਤਰਨਗੇ, ਕਹਿੰਦਾ ਜੋ ਨਾਨਕ ਗੁਰਮੁਖ ਉਤਰਸ ਪਾਰੇ, ਕਹਿੰਦਾ ਜੋ ਗੁਰੂ ਦੇ ਪਿਆਰੇ ਉਹ ਆਪਣੇ ਆਪ ਪਾਰ ਉਤਰ ਜਾਣਗੇ, ਮੈਨੂੰ ਕਿਸੇ ਨੂੰ ਪਾਰ ਲਾਉਣ ਦੀ ਜ਼ਰੂਰਤ ਨਹੀਂ ਹੈ। ਮੇਰੇ ਕਹਿਣ ਦਾ ਮਤਲਬ ਸੀ ਗੁਰਪਾਲ ਜੀ ਦੇ ਬਹਾਨੇ ਨਾਲ ਇਸ ਇਲਾਕੇ ਦੇ ਵਿੱਚ ਆਏ ਤੇ ਮੈਂ ਇਸ ਚੀਜ਼ ਨੂੰ ਦੇਖ ਕੇ ਧੰਨ ਹੈ ਕਿ ਇੰਨੇ ਸਿਆਣੇ ਸੁਲਝੇ ਲੋਕ ਤੁਹਾਡੇ ਇੱਥੇ ਸਾਨੂੰ ਮਹਾਂਪੁਰਖ ਮਿਲੇ, ਉਹਨਾਂ ਦੇ ਸਾਨੂੰ ਦਰਸ਼ਨ ਹੋ ਗਏ ਇਸ ਬਹਾਨੇ ਨਾਲ। ਤੇ ਇਹਨਾਂ ਦੇ ਬਹਾਨੇ ਨਾਲ ਮੈਨੂੰ ਪ੍ਰਤਾਪ ਨਗਰ ਗੁਰੂ ਜੀ ਆਏ ਸੀ ਤੇ ਮੈਂ ਤਾਂ ਸੋਚਿਆ ਹੀ ਨਹੀਂ ਸੀ ਸ਼ਾਇਦ ਮੈਂ ਉੱਥੇ ਜਾਊਂਗਾ। ਮੇਰੇ ਕੋਲ ਫੋਨ ਆਉਂਦਾ ਰਿਸ਼ਪਾਲ ਜੀ ਦਾ, ਕਹਿੰਦਾ ਗੁਰੂ ਜੀ ਇੱਥੇ ਆਏ ਆ ਤੇ ਤੂੰ ਆ। ਮੈਂ ਕਿਹਾ ਚਲੋ ਮੈਂ ਆ ਜਾਂਦਾ ਜੀ। ਤੇ ਸਾਨੂੰ ਜਦੋਂ ਬਾਹਰ ਗੱਡੀ ਦੇ ਵਿੱਚ ਬੈਠਣ ਲੱਗੇ ਤੇ ਗੁਰਪਾਲ ਜੀ ਸੀ, ਕੁਲਦੀਪ ਗਦਰਾਣਾ ਜੀ ਸੀ, ਮੇਰੇ ਦੋਸਤ ਹੈ, ਮੇਰੇ ਕਲਾਸ ਫੈਲੋ ਹੈ, ਤੇ ਮੈਨੂੰ ਦਰਸ਼ਨ ਹੋਏ, ਮੈਨੂੰ ਜ਼ਿੰਦਗੀ 'ਚ ਪਹਿਲੀ ਵਾਰੀ ਦਰਸ਼ਨ ਹੋਏ। ਹੋ ਸਕਦਾ ਉਹਨਾਂ ਨੇ ਆਪ ਸੱਦਿਆ, ਉਹਨਾਂ ਦੀ ਕਿਰਪਾ। ਅਸੀਂ ਨਾ ਚੀਜ਼ ਨੂੰ ਜਦੋਂ ਸਮਝਾਂਗੇ ਤਾਂ ਬਹੁਤ ਕੁਝ ਹੁੰਦਾ, ਨਾ ਸਮਝੋ ਤਾਂ ਕੁਝ ਵੀ ਨਹੀਂ ਹੁੰਦਾ। ਮੈਂ ਇੱਕ ਗੱਲ ਇਹ ਜ਼ਰੂਰ ਕਹਿਣਾ ਹੈ ਕਿ ਜਿੱਥੇ ਨੰਬਰਦਾਰ ਜੀ ਨੇ ਇਹ ਗੱਲ ਕਹੀ ਹੈ ਕਿ ਸਾਨੂੰ ਗੁਰੂ ਜੀ ਨੇ ਹੁਕਮ ਕਰਤਾ ਤੇ ਅਸੀਂ ਸਰਪੰਚੀ ਵੀ ਸਰਬਸੰਮਤੀ ਨਾਲ ਬਣਾ ਲਈ, ਤੇ ਗੁਰੂ ਜੀ ਨੇ ਆਦੇਸ਼ ਕਰਤਾ। ਇੱਕ ਦੋ ਥਾਂ ਤੇ ਮੇਰੇ ਦੋਸਤ ਸੀ ਬੂਟਾ ਸਿੰਘ ਪ੍ਰਿੰਸੀਪਲ ਜੀ, ਮੇਰੇ ਬੜੇ ਅੱਛੇ ਦੋਸਤ ਹੈ ਸੰਤ ਨਗਰ ਵਾਲੇ, ਤੇ ਮੈਂ ਉਹਨਾਂ ਨੂੰ ਫੋਨ ਕੀਤਾ ਤੇ ਉਹ ਕਹਿੰਦਾ ਮੈਂ ਮੌਜੂ ਖੇੜੇ ਵਾਲੀਬਾਲ ਖੇਡੀ ਜਾਂਦਾ। ਤੇ ਮੈਂ ਕਿਹਾ ਜੀ ਮੈਂ ਮਿਲਣ ਆਇਆ ਸੀ। ਕਹਿੰਦਾ ਹੁਕਮ ਕਰੋ। ਮੈਂ ਜੀ ਵੋਟ ਵਾਸਤੇ ਆਇਆ ਸੀ। ਉਹ ਕਹਿੰਦਾ ਜੀ ਸਾਡੇ ਕੋਲੇ ਤਾਂ ਇੰਜਣ ਵਾਲੇ ਦਾ ਆਦੇਸ਼ ਆਇਆ ਹੋਇਆ ਹੈ, ਬਾਕੀ ਬਲਜੀਤ ਜੀ ਤੁਸੀਂ ਮੇਰੇ ਮਿੱਤਰ ਆ, ਬਾਕੀ ਦੱਸ ਦਿਓ। ਦੇਖੋ ਕਿੱਡੀ ਵੱਡੀ ਗੱਲ ਹੈ। ਲੇਕਿਨ ਮੈਂ ਇੱਕ ਗੱਲ ਕਹਿ ਦਿੰਦਾ, ਜਦੋਂ ਅਸੀਂ ਇੱਥੇ ਬੈਠੇ ਹਾਂ, ਮੈਂ ਕੋਈ ਬਾਹਲਾ ਸਿਆਣਾ ਨਹੀਂ, ਪਰ ਮੈਂ ਇਹ ਕਹਿ ਦਿੰਦਾ, ਜਦੋਂ ਅਸੀਂ ਸਕੂਲ ਚੋਂ ਪਾਸ ਹੁੰਦੇ ਹਾਂ, ਸਾਨੂੰ ਇੱਕ ਡਿਗਰੀ ਮਿਲਦੀ ਹੈ, ਚਾਹੇ ਉਹ ਸਕੂਲ 'ਚ ਹੈ ਤਾਂ ਬੋਰਡ ਦੀ ਹੁੰਦੀ ਹੈ, ਯੂਨੀਵਰਸਿਟੀ 'ਚ ਹੈ ਤਾਂ ਯੂਨੀਵਰਸਿਟੀ ਦੀ ਹੁੰਦੀ ਹੈ, ਕਾਲਜ 'ਚ ਹੁੰਦੇ ਹਾਂ ਤਾਂ ਉਹ ਡਿਗਰੀ ਲੈ ਕੇ ਜਦੋਂ ਅਸੀਂ ਕਿਤੇ ਜਾਂਦੇ ਹਾਂ ਨਾ, ਤੇ ਸਾਨੂੰ ਕੋਈ ਐ ਨਹੀਂ ਪੁੱਛਦਾ ਤੁਸੀਂ 10ਵੀਂ ਦੇ ਪੇਪਰ ਦਿੱਤੇ ਕਿ ਨਹੀਂ। ਜੇ 10ਵੀਂ ਦੀ ਡਿਗਰੀ ਦਿਖਾਵਾਂਗੇ ਤਾਂ 10ਵੀਂ ਵਾਲਾ ਸਮਝ ਲੂਗਾ, ਜੇ ਬੀਏ ਦੀ ਦਿਖਾਵਾਂਗੇ ਤਾਂ ਬੀਏ ਵਾਲਾ ਸਮਝ ਲੂਗਾ। ਉਹ ਮੋਹਰ ਲੱਗੀ ਹੁੰਦੀ ਹੈ ਰਜਿਸਟਰਾਰ ਦੇ ਉੱਤੇ। ਸਾਡੀ ਜੇਬ 'ਚ ਨੋਟ ਆ, ਉਹਦੇ ਗਵਰਨਰ ਆਫ ਇੰਡੀਆ ਦੀ ਮੋਹਰ ਲੱਗੀ ਹੋਈ ਹੈ, ਤੇ ਅਸੀਂ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਵੀ ਇਹ 5 ਰੁਪਏ ਕਿ 10 ਰੁਪਏ, ਉਹ ਦੇਖ ਕੇ ਉਹਨੇ ਦਾ ਸਾਨੂੰ ਸਮਾਨ ਦੇ ਦਿੰਦੇ। ਜੇ ਤਾਂ ਅਸੀਂ ਗੁਰੂ ਦੀ ਮੋਹਰ ਵਾਲੇ ਰਹੇ ਤੇ ਸਾਨੂੰ ਕਿਤੇ ਡਰ ਨਹੀਂ, ਤੇ ਜੇ ਅਸੀਂ ਵੀ ਗੁਰੂ ਦੀ ਮੋਹਰ ਤੋਂ ਪਾਸੇ ਹੋ ਗਏ ਤੇ ਹਾਲ ਸਾਡਾ ਵੀ ਰੱਦੀ ਕਾਗਜ਼ਾਂ ਵਾਲਾ ਹੀ ਹੋ ਜਾਣਾ। ਸਾਨੂੰ ਅਗਰ ਤੁਸੀਂ ਗੁਰੂ ਸਾਹਿਬ ਦੀ ਮੰਨਦੇ ਹੋ ਤਾਂ ਤੁਹਾਡੇ ਇਲਾਕੇ ਨੂੰ ਕਿਸੇ ਚੀਜ਼ ਦੀ ਚਿੰਤਾ ਕਰਨ ਦੀ ਲੋੜ ਨਹੀਂ। ਪਹਿਲਾਂ ਜਦੋਂ ਦਿੱਲੀਓਂ ਚੱਲਦਾ ਨਾ, ਉਹ ਪਹਿਲਾਂ ਸੋਚ ਲੈਂਦਾ ਵੀ ਕਿੱਥੇ ਜਾਣਾ ਹੈ, ਕਿ ਜੀਵਨ ਨਗਰ ਜਾਣਾ ਹੈ, ਤੇ ਪਹਿਲਾਂ ਮਹਾਰਾਜ ਜੀ ਨੂੰ ਮਿਲਣਾ ਹੀ ਪਊਗਾ। ਇਹ ਤਾਕਤ ਕਿਹਦੀ ਹੈ? ਉਹਨਾਂ ਦੀ ਹੈ। ਤੇ ਇੱਜ਼ਤ ਕਿਹਨੇ ਕਰਨੀ ਹੈ? ਅਸੀਂ ਕਰਨੀ ਹੈ। ਮੈਂ ਇਹ ਨਹੀਂ ਕਹਿੰਦਾ ਵੀ ਸਾਨੂੰ ਵੋਟਾਂ ਪਾਈਆਂ ਅੱਜ ਕਿਸੇ ਨੂੰ, ਕੱਲ੍ਹ ਨੂੰ ਹੋਰ ਪਾਉਣੀਆਂ। ਜੇ ਅਸੀਂ ਕਿੱਲਾ ਛੱਡਤਾ ਤੇ ਪੁੱਛਣਾ ਸਾਨੂੰ ਵੀ ਕਿਸੇ ਨੇ। ਆਉਣ ਵਾਲੇ ਸਮੇਂ 'ਚ ਪਰਸੀਮਨ ਹੋਊਗੀ, ਬਹੁਤ ਕੁਝ ਬਦਲੂਗਾ, ਸਾਰਾ ਸਿਸਟਮ ਬਦਲੂਗਾ। ਬਹੁਤ ਸੋਹਣਾ, ਯਾਨੀ ਇੱਥੋਂ ਦਾ ਰਹਿਣ ਸਹਿਣ, ਖਾਣ ਪਾਣ, ਲੋਕਾਂ ਦਾ ਵਿਚਰਨ। ਤੇ ਅੰਤ 'ਚ ਮੈਂ ਇਹੀ ਕਹੂੰਗਾ ਕਿ ਗੁਰੂ ਨਾਨਕ ਸਾਹਿਬ ਵੀ ਅੰਮ੍ਰਿਤ ਛਕਾ ਸਕਦੇ ਸੀ, ਪੰਜਵੇਂ ਪਾਤਸ਼ਾਹ ਵੀ ਛਕਾ ਸਕਦੇ ਸੀ, ਸੱਤਵੇਂ ਵੀ ਛਕਾ ਸਕਦੇ ਸੀ, ਨੌਵੇਂ ਵੀ ਛਕਾ ਸਕਦੇ ਸੀ, ਪਰ ਉਹਨਾਂ ਨੂੰ ਪਤਾ ਸੀ ਅਸੀਂ ਜਦੋਂ ਹੁਣ ਖੇਤੀ ਕਰਦੇ ਹਾਂ ਨਾ, ਤੇ ਜਿੰਨਾ ਚਿਰ ਖੇਤ ਤਿਆਰ ਨਾ ਹੋਵੇ ਤੇ ਜੇ ਉਹਦੇ 'ਚ ਬੀਜ ਪਾ ਦਈਏ ਫਿਰ ਬੀਜ ਉੱਗ ਰਿਹਾ ਹੋਊਗਾ?
ਅਸੀਂ ਦੇ ਦੇ। ਉਹਨੂੰ ਪਤਾ ਸੀ ਹਜੇ ਸਿੱਖ ਤਿਆਰ ਨਹੀਂ ਇਸ ਵਾਸਤੇ। ਮੈਂ ਕਹਿੰਦਾ ਅੰਮ੍ਰਿਤ ਛਕਾਓ, ਕਿਸੇ ਨੂੰ ਕੋਈ ਰੋਕਣ ਦੀ ਲੋੜ ਨਹੀਂ, ਅੰਮ੍ਰਿਤ ਛਕਣਗੇ, ਲੇਕਿਨ ਅੰਮ੍ਰਿਤ ਉਹਨੂੰ ਛਕਾਓ ਜਿਹੜਾ ਅੰਮ੍ਰਿਤ ਦੇ ਲਾਇਕ ਹੈ। ਉਹਦੇ ਨਾਲ ਸਾਨੂੰ ਅਸੀਂ ਪਿਆਰ, ਭਾਈਚਾਰਾ, ਸਾਂਝ ਸਾਰੀ ਬਣਾ ਕੇ ਰੱਖਣੀ ਹੈ। ਮੈਂ ਗੁਰਪਾਲ ਜੀ ਨੂੰ ਕਹਿਣਾ, ਬਹੁਤ ਵੱਡੀ ਜ਼ਿੰਮੇਵਾਰੀ ਹੈ ਤੁਹਾਡੇ ਕੋਲੇ ਔਰ ਮੈਨੂੰ ਉਮੀਦ ਹੈ ਕਿ ਪੂਰੇ ਇਸ ਤੇ ਖਰੇ ਉਤਰਨਗੇ ਤੇ ਸਾਡੇ 'ਚ ਭਾਈਚਾਰਾ, ਪ੍ਰੇਮ, ਸਾਂਝ ਤੇ ਗੁਰਬਾਣੀ ਦਾ ਵਿਚਾਰ ਰਹੂਗਾ। ਉਹਨਾਂ ਨੂੰ ਧਿਆਨ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਰਾਮ ਸਿੰਘ ਜੀ ਸਾਹਿਬ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਰਦੀਪ ਸਿੰਘ ਜੀ ਜਿਹੜੇ ਆ ਰੱਖ ਰਖਾਓ ਦੇ ਮੰਦਰ ਜੀ ਦੇ ਆ, ਭਾਵੇਂ ਤੁਸੀਂ ਆ ਜਾਓ, ਭਾਵੇਂ ਭਜਨ ਸਿੰਘ ਆ ਜਾਓ, ਦੋਵੇਂ ਆ ਜਾਓ, ਦੋਵੇਂ ਆ ਜਾਓ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਾਡੇ ਸਰਜੀਤ ਸਿੰਘ ਜੀ ਵਲੰਟੀਅਰ ਨੇ ਸਾਡੇ ਸਾਰੇ ਇਲਾਕੇ ਦੇ, ਆਉਣ ਤੇ ਆਪਣਾ ਸਰੋਪਾ ਲੈਣ।
ਬੋਲੇ ਸੋ ਨਿਹਾਲ।
ਲੱਖਾ ਸਿੰਘ ਜੀ ਕਿਲੇ ਵਾਲੇ ਆ ਜਾਓ। ਬੂਟਾ ਸਿੰਘ ਜੀ ਆਓ। ਹੈਗਾ? ਨਹੀਂ, ਆਉਣ ਦਿਓ, ਬੂਟਾ ਸਿੰਘ ਆਉਣ ਦਿਓ। ਪ੍ਰਧਾਨ ਉਹ ਵੀ ਆਉਣ। ਬਲਜੀਤ ਸਿੰਘ ਜੀ ਸਮਸੇ ਵਾਲੇ।
ਬੋਲੇ ਸੋ ਨਿਹਾਲ।
ਆ ਜਾ ਲੱਖਾ ਸਿੰਘ, ਆ ਜਾ।
ਬੋਲੇ ਸੋ ਨਿਹਾਲ।
ਜੀਤ ਸਿੰਘ ਜੀ ਵੜੈਚ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਗੁਰਮੰਗਲ ਸਿੰਘ ਜੀ। ਕਰਨ ਭਿੰਡਰ, ਜਿੰਦਰ ਸੋਹਲ।
ਜਦੋਂ ਚੜ੍ਹਦੀ ਕਲਾ ਵਾਲਾ।
ਇਹਨਾਂ ਮੈਨੂੰ ਤਾਂ ਜ਼ਰੂਰ ਪਾਣਾ, ਭਾਵੇਂ ਤਿੰਨ ਪਾ ਦਿਓ।
ਬੋਲੇ ਚੀਮਾ। ਦੋ ਜਣੇ।
ਉਹ ਚੀਮਾ, ਭੇ ਚੀਮਾ ਜੀ ਆਓ। ਬਸ ਠੀਕ ਹੈ।
ਆਓ ਜੀ, ਆਓ।
ਹਾਂਜੀ। ਸਤਿ ਸ੍ਰੀ ਅਕਾਲ।
ਆ ਪਾ ਲੱਖਾ ਸਿੰਘ ਆਏ।
ਬੋਲੇ ਸੋ ਨਿਹਾਲ।
ਚਲੋ ਜੀ, ਠੀਕ ਹੈ। ਵੋਟਾਂ ਵੀ ਪਾਈਆਂ ਨੇ ਕਿ ਨਹੀਂ? ਸਰੋਪੇ ਲਈ ਜਾਂਦੇ ਨੇ ਸਾਰੇ। ਸਤਿ ਸ੍ਰੀ ਅਕਾਲ।
ਬੇਨਤੀ ਕਰਦੇ ਆ ਜੀ, ਅਸੀਂ ਪਹਿਲਾਂ ਦਿਮਾਗ 'ਚ ਨਹੀਂ ਸੀ ਗੱਲ, ਅੰਮ੍ਰਿਤਸਰੀਆਂ ਦੇ ਖੂਹ ਤੋਂ ਵੀ ਸੰਗਤ ਆਈ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਸਾਨੂੰ ਪਹਿਲਾਂ ਵੀ ਉਹਨਾਂ ਨੇ ਬੁਲਾਇਆ ਨਹੀਂ, ਕਹਿੰਦੇ ਵੀ ਤੁਹਾਨੂੰ ਆਉਣ ਦੀ ਲੋੜ ਨਹੀਂ, ਅਸੀਂ ਵੱਧ ਤੋਂ ਵੱਧ ਜਿਹੜਾ ਤੁਹਾਡਾ ਸਹਿਯੋਗ ਕਰਾਂਗੇ। ਅੱਜ ਵੀ ਭਾਈ ਸਾਹਿਬ ਇੱਥੇ ਪਹੁੰਚੇ ਆ, ਉਹਨਾਂ ਦਾ ਵੀ ਧੰਨਵਾਦ, ਜੀ ਆਇਆਂ ਨੂੰ।
ਆਓ, ਇਹਨਾਂ ਨੂੰ ਵੀ ਦਿਓ। ਸੰਗਤ ਨੂੰ ਮਿਲ ਗਿਆ, ਚਲੋ ਠੀਕ ਹੈ।